Hello everyone, this is your host Love Sidhu. So ਅੱਜ ਆਪਾਂ ਪਹੁੰਚੇ ਹੋਏ ਹਾਂ Domoria Pul ਲੁਧਿਆਣੇ ਦੇ ਵਿੱਚ, ਜਿੱਥੇ ਕਿ ਭਾਰੀ ਬਰਸਾਤ ਦੇ ਨਾਲ ਕੀ ਕਹਿੰਦੇ ਕਾਫੀ ਨੁਕਸਾਨ ਹੋਇਆ। ਪਿੱਛੇ ਤੁਸੀਂ ਦੇਖ ਸਕਦੇ ਹੋ, ਕਾਫੀ ਇੱਥੇ ਇੱਕ ਦੀਵਾਰ ਗਿਰ ਗਈ Domoria Pul ਦੇ ਕੋਲ, ਕਾਫੀ ਗੱਡੀਆਂ ਦਾ ਨੁਕਸਾਨ ਹੋਇਆ ਵਾ। ਕੁਝ ਰੇਹੜੀਆਂ ਵੀ ਇੱਥੇ ਉਹ ਨੁਕਸਾਨ ਦੇ ਹੇਠਾਂ ਆ ਗਈਆਂ ਨੇ। ਤੁਸੀਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਸਾਰਾ ਮੰਜ਼ਰ ਦਿਖਾਇਆ ਜਾਵੇ ਪਿੱਛੋਂ ਤੋਂ ਲੈ ਕੇ ਇੱਧਰ ਤੱਕ।
ਤੂੰ ਆਪਣੇ ਇੰਟਰਵਿਊ ਦੇ ਬਾਈ, ਕਿੰਨੇ ਵਜੇ ਡਿੱਗਿਆ ਸੀ, ਕਿੰਨੇ ਵਜੇ ਨਹੀਂ ਡਿੱਗਿਆ ਸੀ?
ਬੋਲੂਗਾ। ਕੁਝ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ ਜਿਨ੍ਹਾਂ ਦੀਆਂ ਰੇਹੜੀਆਂ ਤੇ ਕਾਰਾਂ ਜਿੱਥੇ ਦੀਵਾਰ ਦੇ ਹੇਠਾਂ ਦਬ ਗਈਆਂ ਨੇ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਇਹ ਕਿੰਨੇ ਵਜੇ ਦੀਵਾਰ ਗਿਰੀ ਹੈ ਤੇ ਕੀ ਨੁਕਸਾਨ ਹੋਇਆ? ਤੁਹਾਡੀ ਇੱਥੇ ਕਿਹੜੀ ਰੇਹੜੀ ਸੀ?
देखो, मेरा गोलगप्पे का रेहड़ी ਸੀ, स्टील वाला रेहड़ी ਸੀ, पर हम लोग रहते हैं स्लम ढाबड़ी में, हमारा दुकान यहीं पर लगा है रेहड़ी। पता नहीं 8 बजे टूटा है कि 7 बजे कि 9 बजे, ये नहीं पता।
9 ਵਜੇ ਦੀ ਗੱਲ ਹੈ,
हम लोग अभी पहले फोन किया तो हम लोग अभी आया देखने के लिए।
ਇੱਥੇ ਕਾਫੀ ਲੋਕ ਮੌਜੂਦ ਨੇ, ਆਜੋ ਆਪਾਂ ਭਾਜੀ ਨਾਲ ਵੀ ਗੱਲ ਕਰਦੇ ਹਾਂ। ਭਾਜੀ ਵੀ ਇੱਥੇ ਦੱਸਣਗੇ, ਭਾਜੀ ਬਿਲਕੁਲ ਇੱਥੇ ਕੋਲ ਹੀ ਰਹਿੰਦੇ ਨੇ। ਭਾਜੀ, ਕੀ ਹੋਇਆ ਤੇ ਕਿੰਨੇ ਕੁ ਵਜੇ ਦਾ ਇਹ ਦੀਵਾਰ ਗਿਰੀ ਹੈ?
ਇਹ 8:30 ਵਜੇ ਦੇ ਬਹੁਤ ਜ਼ਿਆਦਾ ਬਲਾਸਟ ਹੋਇਆ। ਜਦੋਂ ਅਸੀਂ ਆ ਕੇ ਦੇਖਿਆ ਤੇ ਇਹ ਨੁਕਸਾਨ ਹੋ ਚੁੱਕਾ ਸੀ।
ਤੇ ਕਿੰਨੀਆਂ ਕੁ ਭਾਜੀ ਗੱਡੀਆਂ ਇੱਥੇ ਦੱਬ ਗਈਆਂ ਦੀਵਾਰ ਦੇ ਹੇਠਾਂ?
ਇਹ ਦੇਖੋ ਜੀ, ਚਾਰ ਗੱਡੀਆਂ ਨਾਲ ਨੇ, ਕੁਛ ਰੇਹੜੀਆਂ ਨੇ, ਕੁਛ ਚਾਰ ਰੇਹੜੀਆਂ ਨੇ। ਟਰਾਂਸਫਾਰਮਰ ਤਾਂ ਬਿਲਕੁਲ ਹੀ ਚਲਾ ਗਿਆ ਜੀ। ਲੋਕਾਂ ਦੇ ਲਾਈਟ ਜਾਣ ਨਾਲ ਕਾਫੀ ਨੁਕਸਾਨ ਹੋਇਆ ਹੈ।
ਬਿਜਲੀ ਦਾ ਵੀ ਯਾਨੀ ਕਿ ਕਾਫੀ ਬੰਦੋਬਸਤ ਖਰਾਬ ਹੋ ਚੁੱਕਿਆ ਹੈ।
ਬਿਜਲੀ ਦਾ
9 ਵਜੇ ਦਾ ਟਾਈਮ ਸੀ।
ਆਹ ਦੇਖੋ, ਆਹ ਸਾਰਾ ਕੁਝ ਜਾਣ ਦੇ ਨਾਲ ਵੀ ਟਰਾਂਸਫਾਰਮਰ ਬਚਾਅ ਹੋ ਗਿਆ, ਪਰ ਇਹ ਖੰਭਾ ਡਿੱਗ ਗਿਆ।
ਕੋਈ ਇੱਥੇ ਭਾਜੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਜਾਨੀ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਨਹੀਂ ਹੋਇਆ।
ਯਾਨੀ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਲੱਖਾਂ ਦਾ ਨੁਕਸਾਨ ਹੋ ਗਿਆ।